Simranjeet Singh Balasi advocate.
Simranjeet Singh Balasi advocate, ਠੀਕ।
ਯਾ ਫਿਰੋਜ਼ਪੁਰ ਹਾਈ ਕੋਰਟ ਹੈ।
ਫਿਰੋਜ਼ਪੁਰ High court.
ਹਾਂਜੀ। 2009 I passed out.
ਅੱਛਾ, 2009।
ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਭਾਰਾ। Don't do. Faridkot ਫਸਟ ਬੈਚ.
Faridkot ਤੋਂ।
ਮੈਂ ਸੜਕ ਤੇ ਸੌਣਾ, ਗੁਰਦੁਆਰੇ ਸੌਣਾ, ਸੁਹਾਣਾ ਸਾਹਿਬ ਪਾਠ ਕਰਦਾ ਤੇ ਜਦੋਂ ਅਗਲੇ ਦਿਨ ਤਿਆਰ ਹੋ ਕੇ ਚਲਾ ਜਾਂਦਾ, ਕੰਮ ਕਰਦਾ, ਬਾਣਾ ਪਾਇਆ ਹੁੰਦਾ, ਪੈਸੇ ਹੁੰਦੇ ਨਹੀਂ, ਟ੍ਰੇਨ ਤੇ ਫਿਰ ਵਾਪਸ ਆ ਜਾਂਦਾ, ਪਾਠ ਕਰਨ ਲੱਗ ਜਾਂਦਾ ਹੈ ਨਾ।
ਜੇ ਕਿਤੇ ਕੰਮ ਪਵੇ। ਓਕੇ, ਬਾਏ।
ਬਸ ਸਿੰਪਲ ਲਾਈਫ ਬ్రో। ਮੰਮੀ ਮੇਰੀ ਟੀਚਰ ਆ ਬਲਵਿੰਦਰ ਕੌਰ, ਪਿਓ ਰਿਟਾਇਰ, ਮੈਂ ਬਾਪੂ ਬੇਬੇ ਵੀ ਰਿਟਾਇਰ ਆ, 3 ਮਰਲੇ ਦਾ ਘਰ ਆ, 129 ਨੰਬਰ ਯਾਦ ਨਗਰ house. Now go ahead, what is next? ਭੈਣ ਭਰਾ ਸਭ ਤੋਂ ਛੋਟਾ ਮੈਂ, ਵੱਡਾ। ਐ ਨਾ ਕਰਿਓ ਗੁਰੂ ਦੇ ਸਿੰਘੋ, ਪੱਗਾਂ ਸਿਆ ਕੇ ਵੀਡੀਓ ਤੁਸੀਂ ਪਾਓ ਨਾ ਨੈਟ ਤੇ।
ਪਈ
ਉਹ ਮੈਨੂੰ ਅਰੈਸਟ ਕੀਤਾ ਸੀ, ਮੈਨੂੰ ਇਲੀਗਲ ਡਿਟੇਨ ਕੀਤਾ ਹੋਇਆ ਸੀ ਸਾਰੇ ਸਿਸਟਮ ਨੇ।
ਕਿਹਨੇ?
ਤੈਨੂੰ ਪਤਾ ਨਹੀਂ, ਪੰਜਾਬੀ ਅਖਬਾਰ ਨਹੀਂ ਪੜ੍ਹਦਾ?
ਕਿਉਂ ਨਹੀਂ? ਮੈਨੂੰ ਨਹੀਂ, ਮੈਂ ਨਹੀਂ।
ਇੱਕ ਐਡਵੋਕੇਟ ਬੰਦੀ ਸਿੰਘਾਂ ਦਾ ਕੇਸ ਲਾਇਆ ਜਿਹਨੇ ਪੂਰੀ ਦੁਨੀਆ ਨੂੰ ਬਚਾ ਰਿਹਾ, ਔਨ ਰਿਕਾਰਡ ਆ, ਠੀਕ ਹੈ।
ਹਾਂ,
ਤੇ ਉਹਨਾਂ ਨੇ ਮੇਰੇ ਤੇ ਹੀ ਪਰਚਾ ਪਾਤਾ, ਪੂਰੀ ਬਾਰ ਨੇ ਮੇਰੇ ਤੇ ਅਟੈਕ ਕੀਤਾ, ਵੀਡੀਓ ਆ, ਦਮਾਲੇ ਸਜਾਏ ਹੋਏ ਅਸੀਂ। ਸਾਡੀ ਤਾਂ ਸ਼ਰਮ ਕੋਈ ਨਾ ਕਰਦੇ। ਉਹ ਦਸ਼ਮੇਸ਼ ਪਿਤਾ ਨੇ ਜਿਹੜੀ ਦਾਤ ਬਖਸ਼ੀ ਸੀ, ਸ਼ਹੀਦੀ ਬੁੰਗਾ ਸਜਿਆ ਸੀ, ਉਹਦੀ ਤਾਂ ਸ਼ਰਮ ਕਰਦੇ। ਸੰਤ ਜਨਾ ਕੇ ਹਿਰਦੇ ਸਭ ਧਰਮ। ਮਹਾਰਾਜ
ਬਸ ਇਹਨੂੰ ਠੀਕ ਬਚਾ ਲਓ।
ਕੋਈ ਗੁਰੂ ਸਾਹਿਬ ਕਿਰਪਾ ਕਰਨਗੇ।
ਹਾਈ ਕੋਰਟ ਦਾ ਬੰਦਾ ਨਹੀਂ ਆਇਆ ਕਿ ਵਕੀਲ ਸਾਹਿਬ ਦੇ ਇਕੱਲੇ ਗਲ ਕਿਉਂ ਪੈ ਰਹੇ ਆ ਪੂਰੀ ਬਾਰ? ਵਾਏ ਵਾਏ, ਕਦੇ ਬਾਹਰ ਨਾਲ ਰੋਲਾ ਨਹੀਂ, ਕਿਸੇ ਨਾਲ ਕੋਈ ਐਲੀਗੇਸ਼ਨ ਨਹੀਂ, ਕੋਈ ਪਰਚਾ ਨਹੀਂ ਇਸ ਬੱਚੇ ਦੇ। ਇਹ ਪਾਠ ਹੀ ਕਰਦਾ ਰਹਿੰਦਾ ਸਾਰਾ ਦਿਨ, ਤੁਹਾਡੇ ਨਹੀਂ ਪਾਠ ਕਰਦਾ ਸਾਰੇ ਦਿਨ। ਤੇ ਤੁਸੀਂ ਇਹਨੂੰ ਡਿਟੇਨ ਕਰ ਲਿਆ। ਉੱਥੋਂ ਪੁਲਿਸ ਵਾਲਿਆਂ ਨੇ ਚੱਕਿਆ ਮੈਨੂੰ, ਥਾਣੇ ਲੈ ਗਏ। ਮੈਂ ਫੋਨ ਕੀਤਾ, ਮੈਂ ਕਿਹਾ ਮਾਂ ਘਬਰਾਈ ਨਾ, ਮੇਰਾ ਇਮਤਿਹਾਨ ਦਾ ਵੇਲਾ ਹੈ, ਮੈਨੂੰ ਪੋਟਾ ਪੋਟਾ ਕੱਟਿਆ ਜਾਵੇ, ਤੂੰ ਝੁਕੀ ਨਾ ਕਿਸੇ ਅੱਗੇ। ਚਲੋ ਜੀ, ਮੈਂ ਗੱਲ ਕਰ ਲਈ, ਥਾਣੇ ਗਏ, ਉਹਨਾਂ ਨੇ ਜੋ ਕੀਤਾ ਮੇਰੇ ਨਾਲ ਨਾ, ਉਸ ਤੋਂ ਬਾਅਦ ਮੈਨੂੰ ਜੇਲ੍ਹ ਭੇਜਿਆ। ਮੈਨੂੰ ਪਤਾ ਕਿ ਇਹਨੇ ਸੁਣਨਾ ਨਹੀਂ, ਕੁਛ ਨਹੀਂ ਹੋਣਾ। ਅਸੀਂ ਖਾਲਸੇ ਆਨੇ ਰਹਿੰਦੇ ਹਾਂ, ਮਰਦੇ ਰਹਿੰਦੇ ਹਾਂ ਤੁਹਾਡੇ ਵਾਸਤੇ, ਤੁਸੀਂ ਪੁੱਛਣਾ ਥੋੜਾ। ਤੇ ਫਿਰ ਕੀ ਹੋਇਆ, ਮੈਨੂੰ ਉੱਥੇ ਲਾ ਕੇ ਜੇਲ੍ਹ 'ਚ ਗਿਆ ਮੈਂ। ਜੇਲ੍ਹ 'ਚ ਜਦੋਂ ਮੈਂ ਗਿਆ, ਮੈਂ ਬੈਰਕ 'ਚ ਗਿਆ ਹੀ ਆ, ਤੇ ਮਹਾਰਾਜ ਦੀ ਕਿਰਪਾ, ਉਹ ਕਹਿੰਦੇ ਬਾਈ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ ਅਸੀਂ ਕਦੋਂ ਦਾ, ਕੋਈ ਗੈਂਗਸਟਰ ਆ ਰਿਹਾ। ਉਹ ਕਹਿੰਦੇ ਕੌਣ ਆ ਇਹ? ਜਦੋਂ ਗੱਲ ਹੋਈ, ਕਹਿੰਦੇ ਇਹ ਤਾਂ ਭਰਾ ਹੈ ਆਪਣਾ। ਉਹਨਾਂ ਗੈਂਗਸਟਰਾਂ ਦੇ ਅੱਖਾਂ ਪਾਣੀ ਆ ਗਿਆ, ਕਹਿੰਦਾ ਯਾਰ ਇਹ ਬੰਦਾ ਹੈ ਜੇਲ੍ਹ 'ਚ ਕਿਹੜੇ ਦੋਸ਼ 'ਚ? ਕਹਿੰਦੇ 307 'ਚ। ਕਿੰਨੇ? ਦੋ ਬੰਦਿਆਂ ਦੇ ਝੂਠਾ ਇਸ ਬੱਚੇ ਦੇ, ਇਹ ਸਾਡੇ ਵੱਡੇ ਵੀਰ ਤੇ ਇਹ ਪੈਸੇ ਨਹੀਂ ਲੈਂਦਾ ਕਿਸੇ ਤੋਂ। ਉਸ ਤੋਂ ਬਾਅਦ ਮੈਨੂੰ ਵੀਸੀ ਵਿੱਚ ਬੋਲਣ ਨਹੀਂ ਦਿੱਤਾ ਗਿਆ। ਪੜ ਗੱਡੀ ਲੱਦੀਏ, ਪੜ ਪੜ ਗੱਡੀ ਲੱਦੀਏ। ਜੇ ਗੁਰੂ ਸਾਹਿਬ ਦੀ ਇੰਨੀ ਫਿਕਰ ਆ ਤਾਂ ਜੋ ਕਹਿ ਰਿਹਾ ਉਹ ਕਮਾਓ, ਨਹੀਂ ਤਾਂ ਪੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਵਿੰਦਰ ਕੌਰ, ਸਿਮਰਨਜੀਤ ਸਿੰਘ ਦੀ ਮਾਤਾ। ਸਿਮਰਨਜੀਤ ਸਿੰਘ ਥੋੜ੍ਹਾ ਮੈਂਟਲੀ।